ਅਗਲੀ ਖਬਰ ਦਾ, ਨਵੇਂ ਸਾਲ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਨਵੇਂ ਸਾਲ ਦੇ ਪਹਿਲੇ ਦਿਨ ਸ਼ਰਧਾਲੂ ਵੱਡੀ ਗਿਣਤੀ ਵਿੱਚ ਗੁਰਦੁਆਰਾ ਸਾਹਿਬਾਨਾਂ ਵਿੱਚ ਨਤਮਸਤਕ ਹੋ ਰਹੇ ਨੇ ਤੇ ਇਹ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ Amritsar ਦੀ। ਇੱਥੇ ਸ੍ਰੀ ਦਰਬਾਰ ਸਾਹਿਬ ਵਿੱਚ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਵੱਡੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਮੱਥਾ ਟੇਕਣ ਲਈ ਪਹੁੰਚ ਰਹੇ ਨੇ। ਪਹਿਲੇ ਦਿਨ ਦੀ ਸ਼ੁਰੂਆਤ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਕੀਤੀ ਜਾ ਰਹੀ ਹੈ ਤਾਂ ਜੋ ਪੂਰਾ ਸਾਲ ਚੰਗਾ ਰਹੇ। ਦੋ ਤਸਵੀਰਾਂ ਤੁਹਾਨੂੰ ਵਿਖਾ ਰਹੇ, ਤਖਤ ਸ੍ਰੀ ਦਮਦਮਾ ਸਾਹਿਬ ਦੀ ਇੱਕ ਤਸਵੀਰ, ਦੂਜੀ ਦਿੱਲੀ ਦੇ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸੰਗਤ ਹੁਮ ਹੁਮਾ ਕੇ ਪਹੁੰਚ ਰਹੀ ਹੈ ਤੇ ਗੁਰੂ ਘਰਾਂ ਵਿੱਚ ਮੱਥਾ ਟੇਕ ਕੇ ਗੁਰੂ ਦਾ ਆਸ਼ੀਰਵਾਦ ਲੈ ਰਹੀ ਹੈ। ਬੇਹੱਦ ਹੀ ਸੁੰਦਰ ਸਜਾਵਟ ਗੁਰਦੁਆਰਾ ਸਾਹਿਬਾਨਾਂ ਦੀ ਇੱਥੇ ਫੁੱਲਾਂ ਰਾਹੀਂ ਕੀਤੀ ਗਈ ਹੈ। ਬੀਤੀ ਰਾਤ ਲਾਈਟਾਂ ਦੀ ਵੀ ਬੇਹੱਦ ਸੁੰਦਰ ਸਜਾਵਟ ਵੱਖ-ਵੱਖ ਥਾਵਾਂ ਤੇ ਵੇਖਣ ਨੂੰ ਮਿਲੀ ਸੀ ਤੇ ਇੱਥੇ ਵੇਖਿਆ ਜਾ ਸਕਦਾ ਵੱਡੀ ਗਿਣਤੀ ਵਿੱਚ ਸੰਗਤ ਪਹੁੰਚ ਰਹੀ ਹੈ ਤੇ ਗੁਰੂ ਘਰ ਵਿੱਚ ਜੋ ਹੈ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀ ਹੈ। ਸੰਗਤ ਦਾ ਹੜ੍ਹ ਇੱਥੇ ਵੇਖਿਆ ਜਾ ਸਕਦਾ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਸਵੇਰ ਤੋਂ ਹੀ ਸੰਗਤ ਇੱਥੇ ਪਹੁੰਚਣੀ ਸ਼ੁਰੂ ਹੋ ਗਈ ਹੈ ਤੇ ਗੁਰੂ ਚਰਨਾਂ ਵਿੱਚ ਇੱਥੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ। ਉੱਥੇ ਹੀ ਦਿੱਲੀ ਦੇ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਸ ਦੀ ਬੇਹੱਦ ਹੀ ਸੁੰਦਰ ਸਜਾਵਟ ਕੀਤੀ ਗਈ ਹੈ ਫੁੱਲਾਂ ਰਾਹੀਂ ਤੇ ਲੋਕ ਇੱਥੇ ਹੁਮ ਹੁਮਾ ਕੇ ਪਹੁੰਚ ਰਹੇ ਨੇ। ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਨੇ, ਪੂਰਾ ਪਰਿਵਾਰ ਇੱਥੇ ਪਹੁੰਚ ਕੇ ਪੂਰਾ ਸਾਲ ਉਹਨਾਂ ਦਾ ਚੰਗਾ ਰਹੇ ਇਸ ਦੀ ਅਰਦਾਸ ਇੱਥੇ ਕੀਤੀ ਜਾ ਰਹੀ ਹੈ। ਦੋ ਹਜ਼ਾਰ ਤੇਈ ਦਾ ਆਗਾਜ਼ ਹੋ ਗਿਆ ਤੇ ਅੱਜ ਪਹਿਲੇ ਦਿਨ, ਸਾਲ ਦੇ ਪਹਿਲੇ ਦਿਨ ਸੰਗਤ ਇੱਥੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਨਤਮਸਤਕ ਹੋ ਰਹੀ ਹੈ। ਸਰਬੱਤ ਦੇ ਭਲੇ ਦੀ ਅਰਦਾਸ ਇੱਥੇ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਫੁੱਲਾਂ ਨਾਲ ਜੋ ਸਜਾਵਟ ਹੋਈ ਹੈ, ਉਹ ਤਸਵੀਰਾਂ ਹੈ ਸ਼੍ਰੀ ਇਹ ਤਸਵੀਰਾਂ ਨੇ ਬੰਗਲਾ ਸਾਹਿਬ ਦੀਆਂ ਤੇ ਦਮਦਮਾ ਸਾਹਿਬ ਦੀਆਂ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਦੀਆਂ, ਜਿਸ ਦੀ ਫੁੱਲਾਂ ਰਾਹੀਂ ਸਜਾਵਟ ਕੀਤੀ ਗਈ ਹੈ। ਸਾਡੇ ਨਾਲ ਸਾਡੇ ਸਹਿਯੋਗੀ ਮਨਿੰਦਰ ਜੁੜ ਗਏ ਨੇ ਸ੍ਰੀ ਦਰਬਾਰ ਸਾਹਿਬ ਤੋਂ। ਮਨਿੰਦਰ, ਅਸੀਂ ਵੇਖਿਆ ਸੀ ਕਿ ਰਾਤ ਬਾਰਾਂ ਵਜੇ ਤੱਕ ਹੀ ਕਰੀਬ ਡੇਢ ਲੱਖ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਪਹੁੰਚ ਚੁੱਕੇ ਸਨ। ਜੇ ਅੱਜ ਦੇ ਦਿਨ ਦੀ ਗੱਲ ਕੀਤੀ ਜਾਵੇ, ਬੇਹੱਦ ਹੀ ਖਾਸ ਦਿਨ ਹੈ, ਸਾਲ ਦਾ ਪਹਿਲਾ ਦਿਨ ਹੈ, ਕਿੰਨੀ ਕੀ ਆਮਦ ਅੱਜ ਸੰਗਤ ਦੀ ਸ੍ਰੀ ਦਰਬਾਰ ਸਾਹਿਬ ਵਿੱਚ ਹੋ ਸਕਦੀ ਹੈ?
ਮਨਿੰਦਰ।
ਦੁਨੀਆ ਭਰ ਵਿੱਚ ਮਨਾਏ ਜਾ ਰਹੇ ਨੇ। ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਨਵੇਂ ਸਾਲ ਦੇ ਜਸ਼ਨ ਮਨਾ ਰਿਹਾ। ਜਿੱਥੇ ਕਲੱਬਾਂ, ਰੈਸਟੋਰੈਂਟ, ਪੱਬਾਂ ਦੇ ਵਿੱਚ ਵੱਡੀ ਭੀੜ ਦੇਖਣ ਨੂੰ ਮਿਲੀ, ਉੱਥੇ ਹੀ ਸੱਚਖੰਡ Sri Harmandir Sahib ਵਿਖੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ। ਜੇਕਰ ਆਮਦ ਦੀ ਗੱਲ ਕੀਤੀ ਜਾਵੇ ਤਾਂ ਬੀਤੀ ਰਾਤ ਤੋਂ ਹੀ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਸੱਚਖੰਡ Sri Harmandir Sahib ਵਿਖੇ ਨਤਮਸਤਕ ਹੋ ਕੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਦੇ ਲਈ ਇੱਥੇ ਪਹੁੰਚ ਰਹੀਆਂ ਨੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਨੇ ਜੋ ਵੱਖ-ਵੱਖ ਦੇਸ਼ਾਂ ਤੋਂ ਜਾਂ ਫਿਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਵੱਖ-ਵੱਖ ਧਰਮਾਂ ਵਰਗਾਂ ਦੇ ਨਾਲ ਸੰਬੰਧਿਤ ਨੇ, ਪਰ ਨਵਾਂ ਸਾਲ ਗੁਰੂ ਦੇ ਨਾਲ ਮਨਾਉਣ ਦੇ ਲਈ ਬੇਹੱਦ ਚਾਵਾਂ ਮਲਾਰਾਂ ਦੇ ਨਾਲ, ਬੇਹੱਦ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਰਹੇ ਨੇ ਔਰ ਸ੍ਰੀ ਦਰਬਾਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਛੇ ਛੇ ਸੱਤ ਸੱਤ ਘੰਟੇ ਕਤਾਰਾਂ ਵਿੱਚ ਖੜੇ ਹੋ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ, ਤਾਂ ਜੋ ਸੱਚਖੰਡ Sri Harmandir Sahib ਵਿਖੇ ਨਤਮਸਤਕ ਹੋ ਕੇ ਨਵੇਂ ਸਾਲ ਦੇ ਲਈ ਸਰਬੱਤ ਦੇ ਭਲੇ ਦੀ ਅਰਦਾਸ ਕਰ ਸਕਣ, ਆਪਣੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਦੀ ਅਰਦਾਸ ਜੋਜੜੀ ਕਰ ਸਕਣ, ਦੁੱਖਾਂ ਕਲੇਸ਼ਾਂ ਦੇ ਖਾਤਮੇ ਦੀ ਅਰਦਾਸ ਜੋਜੜੀ ਕਰ ਸਕਣ। ਤੋਂ ਭਾਵੇਂ ਕੜਾਕੇ ਦੀ ਠੰਡ ਹੈ, ਭਾਵੇਂ ਸੰਘਣੀ ਧੁੰਦ ਹੈ, ਪਰ ਸ਼ਰਧਾ ਭਾਵਨਾ ਇਸ ਹੱਡ ਚੀਰਵੀਂ ਠੰਡ ਤੇ ਵੀ ਪੈਰੀ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ ਔਰ ਲੰਬੀਆਂ ਕਤਾਰਾਂ, ਲੱਖਾਂ ਦੀ ਗਿਣਤੀ ਸੰਗਤਾਂ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ। ਬੀਤੀ ਸ਼ਾਮ ਤੋਂ ਹੀ ਇਹ ਅਲੌਕਿਕ ਨਜ਼ਾਰਾ ਜਿਹੜਾ ਹੈ ਸ੍ਰੀ ਦਰਬਾਰ ਸਾਹਿਬ ਸਮੂਹ ਵਿਖੇ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਆਮ ਦਿਨਾਂ ਨਾਲੋਂ ਵੱਡੀ ਗਿਣਤੀ ਵਿੱਚ ਸੰਗਤਾਂ Sri Harmandir Sahib ਵਿਖੇ ਨਤਮਸਤਕ ਹੋ ਕੇ ਧੰਨ ਗੁਰੂ ਰਾਮਦਾਸ ਦੇ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ।
ਜੀ ਬਿਲਕੁਲ ਮਨਿੰਦਰ, ਬੇਹੱਦ ਹੀ ਅਲੌਕਿਕ ਨਜ਼ਾਰਾ ਸ੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਿਹਾ। ਛੋਟੇ ਛੋਟੇ ਬੱਚੇ ਇੱਥੇ ਪਹੁੰਚੇ ਹੋਏ ਨੇ, ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ।
ਜਲੰਧਰ ਤੋਂ?
ਹਾਂਜੀ।
ਕਿੰਨੀ ਹੋ ਗਈ ਲਾਈਨ 'ਚ ਲੱਗਿਆ?
ਹੋ ਗਿਆ ਵਨ ਆਰ ਹੋ ਗਿਆ ਬਸ।
ਇੱਕ ਘੰਟਾ?
ਹਾਂਜੀ।
ਕੋਈ ਚੱਕਰ ਨਹੀਂ, ਜਿੰਨੀ ਦੇਰ ਮਰਜ਼ੀ ਲੱਗੇ ਦਰਸ਼ਨ ਕਰਨ ਲਈ।
ਹਾਂਜੀ, ਦਰਸ਼ਨ ਕਰਨ ਹੀ ਆਏ ਹਾਂ, ਦਰਸ਼ਨ ਕਰਕੇ ਜਾਵਾਂਗੇ।
ਕਿੱਥੋਂ ਆਏ ਭਾਜੀ?
गाजियाबाद, दर्शन करने आए हैं गाजियाबाद से।
गाजियाबाद से?
Yes sir.
Ghaziabad से?
हाँ जी, हाँ जी, गाजियाबाद।
नए साल के लिए?
नए साल के लिए स्पेशली काफ़ी टाइम से तमन्ना थी आने की, तो आज मौका मिला।
तो नया साल आज गुरु साहब के साथ?
बिल्कुल सर, गुरु के साथ।
ਭਾਜੀ ਕਿੱਥੋਂ ਆਏ ਜੀ?
ਤਰਨ ਤਾਰਨ ਸਾਹਿਬ ਤੋਂ। ਤਰਨ ਤਾਰਨ ਸਾਹਿਬ ਤੋਂ।
ਤਰਨ ਤਾਰਨ ਸਾਹਿਬ।
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਨਵਾਂ ਸਾਲ ਹੈ, ਗੁਰੂ ਦੇ ਨਾਲ ਮਨਾਉਣ ਦੇ ਲਈ ਪਹੁੰਚੇ ਹੋ, ਗੁਰੂ ਘਰ ਦੇ ਦਰਸ਼ਨ ਕਰਨ ਲਈ ਪਹੁੰਚੇ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਤੇ ਸਾਨੂੰ ਹੁਣ ਸੁਭਾਗ ਮਿਲਿਆ, ਅਸੀਂ ਇਹ ਮੌਕਾ ਮਿਲਿਆ ਸਾਨੂੰ ਦਰਸ਼ਨ ਕਰਨ ਦੇ, ਤੇ ਫਿਰ ਅਸੀਂ ਆਪਦਾ ਵੇਟ ਕਰ ਰਹੇ।
सर, कहाँ से आए?
हम गुड़गांव से आए हैं।
गुड़गांव।
हाँ जी, हाँ जी।
नए साल
नए साल में। हाँ जी, हाँ जी, हाँ जी।
कैसा लग रहा है?
बहुत अच्छा लग रहा है जी। बस नए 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 साल की हार्दिक शुभकामनाएं, गुरु जी के दर्शन करने आए।
नया साल आज गुरु साहब घर के दर्शन करने पहुंचे, कैसा लग रहा है?
बहुत बढ़िया, बहुत बढ़िया।
कितनी देर होगी लाइन में लगे?
हैं? दो घंटे।
दो घंटे? अभी तीन और लगेंगे।
तीन और लगे, कोई बात नहीं।
हाँ, मत्था टेक के ही जाना है।
ਸੋ ਬਿਲਕੁਲ ਮਨਿੰਦਰ, ਇੱਥੇ ਵੇਖਿਆ ਜਾ ਸਕਦਾ ਹੈ ਸ਼ਰਧਾ ਉਸ ਇੰਤਜ਼ਾਰ ਤੇ ਵੀ ਭਾਰੀ ਪੈ ਰਹੀ ਹੈ ਤੇ ਮੌਸਮ ਤੇ ਵੀ ਭਾਰੀ ਪੈ ਰਹੀ ਹੈ। ਫਿਲਹਾਲ ਇਹਨਾਂ ਤਮਾਮ ਤਸਵੀਰਾਂ ਦੇ ਲਈ ਬਹੁਤ ਬਹੁਤ ਸ਼ੁਕਰੀਆ ਮਨਿੰਦਰ। ਇਹ ਅਲੌਕਿਕ ਤਸਵੀਰਾਂ ਸ੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸਵੇਰ ਤੋਂ ਹੀ ਸੰਗਤ ਵੱਡੀ ਗਿਣਤੀ ਵਿੱਚ ਪਹੁੰਚ ਰਹੀ ਹੈ।